ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ pletas ਦੇ ਨਿਸ਼ਾਨ ਲਾਉਣੇ, ਜਿਹਨੂੰ ਆਪਾਂ ਪਲੋਈਆਂ ਵੀ ਕਹਿ ਸਕਦੇ ਹੋ, ਵੀ ਆਪਾਂ ਕਿੰਨੀ ਕਿੰਨੇ ਨਾਪ ਤੇ ਕਿੰਨਾ ਜਿਹੜੇ ਉਹਨਾਂ ਦੇ ਵਿਚਾਲੇ ਜਗ੍ਹਾ ਛੱਡ ਕੇ ਜਿਹੜੇ ਨਿਸ਼ਾਨ ਲਾਉਣੇ ਨੇ, ਅਤੇ ਜਿਹੜੀਆਂ ਸਾਈਡ pletas ਨੇ ਉਹਦੇ ਨਿਸ਼ਾਨ ਕਿੰਨੇ ਕਿਵੇਂ ਲਾਉਣੇ ਨੇ। ਇਹ ਦੇਖੋ, ਆਪਾਂ ਦੋ ਪੱਲੇ ਲਏ ਨੇ ਜੀ। ਸ਼ਰਟ ਦੀ ਜਿੰਨੀ ਲੈਂਥ ਰੱਖਣੀ ਹੈ ਤੁਸੀਂ ਉਹ ਰੱਖ ਲਿਓ, ਅਤੇ ਜਿੰਨਾ ਇਹਦੇ ਵਿੱਚ ਘੇਰਾ ਰੱਖਣਾ ਉਨਾ ਘੇਰਾ ਰੱਖ ਲਿਓ। ਜਿੰਨਾ ਐਕਸਟਰਾ ਵੀ, ਜਿਵੇਂ ਹੁਣ ਮੰਨ ਲਓ ਜਿਹੜੇ ਆਪਾਂ ਘੇਰੇ ਦੇ ਵਿੱਚ ਆਪਾਂ ਚਾਰ ਇੰਚ ਐਕਸਟਰਾ ਰੱਖਦੇ ਹਾਂ ਜੀ, ਦੋ ਦੋ ਇੰਚ ਜਾਂ ਤਿੰਨ ਇੰਚ ਰੱਖ ਲੈਂਦੇ ਹਾਂ, ਜੇ ਕੱਪੜਾ ਘੱਟ ਹੋਵੇ ਤਾਂ ਡੇਢ ਡੇਢ ਇੰਚ ਚਾਕਾਂ ਦਾ ਮਾਰਜਨ ਰੱਖ ਲੈਂਦੇ ਹਾਂ। ਲੰਬਾਈ 'ਚ ਆਪਾਂ ਤਿੰਨ ਇੰਚ ਐਕਸਟਰਾ ਰੱਖਦੇ ਹਾਂ ਜੀ, ਉਵੇਂ ਤੁਸੀਂ ਰੱਖ ਲਿਓ। ਅਤੇ ਆਪਾਂ ਤੀਰੇ ਦਾ ਨਿਸ਼ਾਨ ਲਾ ਲੈਣਾ। ਇਹ ਤੀਰੇ ਅਤੇ ਮੋਢੇ ਦੀ ਕਾਟ ਦੀ ਵੀਡੀਓ ਮੈਂ ਪਹਿਲਾਂ ਅਪਲੋਡ ਕੀਤੀ ਹੈ ਜੀ। ਜਿਵੇਂ ਹੁਣ ਆਪਾਂ ਪਲੇਟ ਪਾਉਣੀ ਹੈ ਜੀ ਸਾਢੇ ਗਿਆਰਾਂ 'ਤੇ, ਆਪਾਂ ਬਾਰਾਂ ਇੰਚ 'ਤੇ ਨਿਸ਼ਾਨ ਲਾਉਣੇ ਨੇ। ਬਾਰਾਂ ਇੰਚ ਦੇ ਹਿਸਾਬ ਨਾਲ ਪਹਿਲਾਂ ਤੁਸੀਂ ਨਿਸ਼ਾਨ ਲਾ ਦਿਓ ਵੀ ਆਪਣਾ ਬਾਰਾਂ ਇੰਚ ਕਿੱਥੇ ਬਣਦਾ, ਫਿਰ ਸੱਤ ਇੰਚ ਲੰਬਾਈ ਰੱਖਣੀ ਹੈ ਜੀ ਪਲੇਟ ਦੀ, ਐਵੇਂ ਨਿਸ਼ਾਨ ਲਾ ਦਿਓ। ਹੁਣ ਜਿਹੜਾ ਆਪਾਂ ਸੈਂਟਰ 'ਚ ਜਿਹੜੀ ਜਗ੍ਹਾ ਰੱਖਦੇ ਹਾਂ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਜੀ। ਜਿਵੇਂ ਹੁਣ ਇਹਨਾਂ ਦੀ ਜਿਹੜੀ ਫਿਟਿੰਗ ਹੈ ਤੇਈ ਇੰਚ ਦੀ ਫਿਟਿੰਗ ਹੈ, ਥੋੜ੍ਹਾ ਜਿਹਾ ਭਾਰੀ ਨਾਪ ਹੈ। ਇਹਦੇ ਵਿੱਚ ਆਪਾਂ ਸਾਢੇ ਤਿੰਨ ਇੰਚ ਜਗ੍ਹਾ ਰੱਖਾਂਗੇ ਵਿਚਾਲੇ, ਸੱਤ ਇੰਚ ਬਣ ਜੂਗਾ ਜੀ ਜਦੋਂ ਆਪਾਂ ਸਿੰਗਲ 'ਚ ਫੋਲਡ ਵੀ ਹੁਣ ਫੋਲਡ ਕੀਤਾ ਹੋਇਆ, ਡਬਲ 'ਚ ਆਪਾਂ ਸਾਢੇ ਤਿੰਨ ਰੱਖਣੀ ਹੈ। ਜੇ ਮੰਨ ਲਓ ਉਹਨਾਂ ਦੀ ਵੀ ਫਿਟਿੰਗ ਹੈ ਵੀਹ ਕੁ ਦੇ ਹਿਸਾਬ ਨਾਲ ਹੈ ਤਾਂ ਆਪਾਂ ਸਵਾ ਤਿੰਨ ਰੱਖ ਸਕਦੇ ਹਾਂ, ਪਰ ਛੇ ਇੰਚ ਤੋਂ ਘੱਟ ਜਗ੍ਹਾ ਨਹੀਂ ਰੱਖ ਸਕਦੇ ਜੀ ਆਪਾਂ। ਜਿਵੇਂ ਸੱਤ ਇੰਚ ਹੱਦ ਹੈ ਵੀ ਸਾਢੇ ਤਿੰਨ ਇੰਚ ਭਾਰੀ ਨਾਪ 'ਤੇ ਰੱਖਿਆ ਜਾਂਦਾ। ਇਹ ਆਪਾਂ ਸਿੱਧੀਆਂ pletas ਇਸ ਤਰ੍ਹਾਂ ਰੱਖਾਂਗੇ ਜੀ, ਅਤੇ ਆਪਾਂ ਸਾਢੇ ਸੱਤ ਇੰਚ 'ਤੇ ਜਿਹੜਾ ਆਪਣੇ ਕਮਰ ਦਾ ਨਿਸ਼ਾਨ ਹੁੰਦਾ, ਸਾਢੇ ਸੱਤ 'ਤੇ ਵੀ ਰੱਖ ਸਕਦੇ ਹਾਂ ਜੀ, ਅੱਠ 'ਤੇ, ਇਸ ਤੋਂ ਵੱਧ ਨਹੀਂ ਰੱਖ ਵੀ ਰੱਖਿਆ ਜਾਂਦਾ ਇਹ। ਸਾਢੇ ਸੱਤ ਤੋਂ ਹੀ ਆਪਾਂ ਇਹਦਾ ਦੇਖੋ ਮੋਢਿਆਂ ਵਾਲਾ ਜਿਹੜਾ ਬਾਕਸ ਬਣਾਇਆ ਹੈਗਾ, ਇਸ ਤੋਂ ਥੋੜ੍ਹਾ ਜਿਹਾ ਅੱਧਾ ਕੁ ਇੰਚ ਪਿੱਛੇ ਨੂੰ ਹਟ ਕੇ ਆਪਾਂ ਨੇ ਇਸ ਤਰ੍ਹਾਂ ਤਿਕੋਣ 'ਚ ਨਿਸ਼ਾਨ ਲਾ ਲੈਣਾ। ਆਪਣੀ ਜਿੱਥੇ ਪਲੇਟ ਦੀ ਆਪਾਂ ਨਿਸ਼ਾਨ ਸਿੱਧੀ ਪਲੇਟ ਦਾ ਲਾਇਆ, ਇੱਥੋਂ ਹੀ ਆਪਾਂ ਥੋੜ੍ਹਾ ਜਿਹਾ ਨੀਚੇ ਤੋਂ ਵੀ ਪੁਆਇੰਟ ਕੁ ਨੀਚੇ ਤੋਂ ਹਟ ਕੇ ਸਾਢੇ ਸੱਤ ਵਾਲੇ ਤੋਂ ਵੀ ਅੱਧਾ ਕੁ ਪੁਆਇੰਟ ਉੱਪਰ ਚੱਕ ਕੇ ਆਪਾਂ ਨੇ ਟੇਢੀ ਨਿਸ਼ਾਨ ਉੱਧਰ ਲਾ ਲੈਣਾ। ਹੁਣ ਆਪਾਂ ਨੇ ਕੀ ਕਰਨਾ ਜੀ, ਇੱਧਰੋਂ ਤਾਂ ਆਪਾਂ ਰੱਖਣੀ ਹੈ ਦੋ ਇੰਚ, ਦੋ ਇੰਚ ਉੱਪਰ ਤੋਂ ਪਲੇਟ ਰੱਖਣਾ ਅਤੇ ਇੱਧਰੋਂ ਨੀਚੇ ਵਾਲੀ ਪਲੇਟ ਰੱਖਣੀ ਆਪਾਂ ਢਾਈ ਇੰਚ 'ਤੇ। ਇੱਥੇ ਨਿਸ਼ਾਨ ਲਾ ਲਿਆ। ਜਿਹੜੇ ਨਿਸ਼ਾਨ ਨੇ ਇੱਧਰੋਂ ਦੇਖੋ, ਇੱਥੋਂ ਸਟਾਰਟ ਕਰਨੀ ਆ ਪਲੇਟ ਪਾਉਣੀ, ਇੱਧਰੋਂ ਇੱਥੋਂ ਕਰਨੀ ਆ, ਠੀਕ ਹੈ। ਇਹ ਨਿਸ਼ਾਨ ਆਪਾਂ ਇਸ ਤਰ੍ਹਾਂ ਲਾ ਲੈਣੇ ਨੇ। ਅੱਧੀਆਂ ਮੇਰੀਆਂ ਭੈਣਾਂ ਸੋਚੀ ਜਾਂਦੀਆਂ ਨੇ ਵੀ ਇਹ ਪਲੇਟ ਦਾ ਨਿਸ਼ਾਨ ਕਿਵੇਂ ਲਾ, ਇਹ ਇਸ ਤਰ੍ਹਾਂ ਹੀ ਜੀ ਸਿੰਪਲ ਤਰੀਕਾ ਹੈ, ਬਿਲਕੁਲ ਦੇਸੀ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ।
ਦੇਖੋ, ਇੱਥੋਂ ਇਹ ਪਲੇਟ ਉੱਧਰ ਨੂੰ ਚਲੀ ਜਾਊਗੀ ਤੇ ਇੱਧਰੋਂ ਇੱਧਰ ਨੂੰ। ਸੱਤ ਇੰਚ ਲੰਬਾਈ ਜੀ ਆਪਾਂ ਨਾਰਮਲ ਪਲੇਟ ਦੀ ਰੱਖਦੇ ਹਾਂ। ਕਈ ਕਿਸੇ ਨੂੰ ਇਹ ਹੁੰਦਾ ਵੀ ਪਲੇਟਾਂ ਛੋਟੀਆਂ ਪਾਓ, ਤਾਂ ਆਪਾਂ ਛੇ ਇੰਚ ਰੱਖ ਸਕਦੇ ਹਾਂ, ਸਾਢੇ ਛੇ ਰੱਖ ਸਕਦੇ ਹਾਂ, ਪਰ ਇਸ ਤੋਂ ਛੋਟੀ ਪਲੇਟ, ਛੇ ਇੰਚ ਤੋਂ ਛੋਟੀ ਪਲੇਟ ਨਹੀਂ ਪਾਈ ਜਾਂਦੀ। ਇਸ ਤਰ੍ਹਾਂ ਪਲੇਟਾਂ ਪਾਉਣ ਨਾਲ ਫਿਟਿੰਗ ਹੈ ਜਿਹੜੀ ਬਹੁਤ ਵਧੀਆ ਬਣਦੀ ਹੈ ਜੀ। ਆਪਾਂ ਬਿਨਾਂ ਪਲੇਟਾਂ ਤੋਂ ਫਿਟਿੰਗ ਕਿਵੇਂ ਬਣਾਈਏ, ਉਹਦਾ ਵੀ ਤੁਹਾਨੂੰ ਸ਼ੇਅਰ ਵੀਡੀਓ ਜ਼ਰੂਰ ਕਰਾਂਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ। ਧੰਨਵਾਦ ਜੀ।